ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ Monika Dhawan ਤੁਹਾਡੇ ਚੈਨਲ ਦੇ ਨਾਲ। Monika Dhawan Official YouTube ਦਾ ਪੇਜ ਵੀ ਫੋਲੋ ਕਰੋ ਔਰ ਫੇਸਬੁੱਕ ਦਾ ਪੇਜ ਵੀ ਫੋਲੋ ਕਰੋ। ਤੁਸੀਂ ਜਾਣਦੇ ਹੋ, ਪਰਿਵਾਰ ਸਮੇਤ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਮੋਨਿਕਾ ਧਵਨ ਦਾ ਇੱਕ ਚੈਨਲ ਚੱਲ ਰਿਹਾ ਔਰ ਮੈਂ ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰ ਠੀਕ ਠਾਕ, ਤੰਦਰੁਸਤ ਤੇ ਵਧੀਆ ਹੋਵੋਗੇ। ਹਾਂਜੀ, ਹਲਕਾ ਜਿਹਾ ਕਿਚਨ ਦਾ ਕੰਮ ਕੰਪਲੀਟ ਹੋਣ ਤੋਂ ਬਾਅਦ ਮੈਨੂੰ ਲੱਗਾ ਕਿ ਚਲੋ ਅੱਜ ਦਾ ਵੀਡੀਓਸ ਬਣਾਉਣਾ ਬਣਦਾ ਹੈ। ਵੈਸੇ ਵੀਡੀਓਸ ਤੇ ਰੋਜ਼ ਦਾ ਹੀ ਬਣਦਾ, ਐਸੀ ਗੱਲ ਨਹੀਂ ਹੈ, ਬਟ ਅੱਜ ਦਾ ਕੁਝ ਸਪੈਸ਼ਲਸ ਬਣਦਾ ਹੈ। ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਦਿਨ ਇਸ ਟਾਈਮ ਜੋ ਚੱਲ ਰਹੇ ਨੇ ਜਾਂ ਮਤਲਬ ਚੱਲਣੇ ਸ਼ੁਰੂ ਹੋ ਜਾਣੇ ਹੈ, ਤੇ ਮੈਕਸੀਮਮ ਜਿਹੜੀ ਜ਼ਿਆਦਾ ਮਤਲਬ ਦਿਮਾਗ ਦੇ ਵਿੱਚ ਰੱਖਣ ਵਾਲੀ ਤਰੀਕ ਹੈ, ਉਹ ਹੈਗੀ ਹੈ ਬਾਈ, ਤੇਈ, ਚੌਵੀ ਨਵੰਬਰ ਦਸੰਬਰ। ਤੇ ਤੁਸੀਂ ਤੇ ਜਾਣਦੇ ਹੀ ਹੋਵੋਗੇ ਕਿ ਮਤਲਬ ਬਾਈ, ਤੇਈ, ਚੌਵੀ ਦਸੰਬਰ ਦੇ ਪਾਸ-ਪਾਸ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਮਤਲਬ ਸਾਹਿਬਜ਼ਾਦੇ ਸੀ ਤੇ ਉਹਨਾਂ ਦੇ ਨਾਲ ਕੀ ਹੋਇਆ ਸੀ। ਤੇ ਦੇਖੋ ਜੀ, ਸਾਡਾ ਹਲਕਾ ਜਿਹਾ ਬੱਚਾ ਥੋੜ੍ਹਾ ਜਿਹਾ ਠੰਡ ਦੇ ਵਿੱਚ ਬਾਹਰ ਵੀ ਜਾਵੇ ਤੇ ਸਾਨੂੰ ਮਤਲਬ ਕੁਛ ਹੋਣ ਲੱਗ ਪੈਂਦਾ। ਬੱਚਾ ਪੈਰੀ ਜਰੱਬੇ ਨਹੀਂ ਪਾਈ, ਬੱਚਿਆਂ ਨੇ ਪੈਰੀ ਬੂਟ ਨਹੀਂ ਪਾਏ, ਬੱਚਾ ਸਿਰ ਤੋਂ ਨੰਗਾ ਹੈ। ਤੇ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਿਆਂ ਜੀ ਨੇ, ਜਿਨ੍ਹਾਂ ਨੇ ਦੇਖੋ ਜੀ ਉਹ ਆਪਣੇ ਆਪ ਨੂੰ ਕਿਵੇਂ ਉਹਨਾਂ ਨੇ ਕੁਰਬਾਨ ਕੀਤਾ। ਤੇ ਤੁਹਾਨੂੰ ਪਤਾ ਉਹ ਉਹਨਾਂ ਦੇ ਜਿਹੜੇ ਦਾਦੀ ਮਾਂ ਸੀ ਤੇ ਉਹਨਾਂ ਦਾ ਇੱਕ ਹਲਕਾ ਜਿਹਾ ਸ਼ਬਦ ਜਿਹੜਾ ਅੱਜ ਵੀ ਮੇਰੇ ਦਿਮਾਗ 'ਚ ਗੂੰਜ ਰਿਹਾ, ਜਿਹੜਾ ਮੈਂ ਤੁਹਾਡੇ ਲਈ ਕਰਨਾ ਚਾਹੁੰਦੀ ਹਾਂ। ਤੇ ਉਹ ਸ਼ਬਦ ਦੀਆਂ ਲਾਈਨਾਂ ਇੱਕ ਤੋਂ ਦੋ ਮੈਂ ਤੁਹਾਨੂੰ ਸੁਣਾਉਂਦੀ ਹਾਂ, ਤੇ ਜਿਹੜੇ ਉਹਨਾਂ ਨੇ ਉਸ ਟਾਈਮ ਲਈ ਆਪਣੇ ਲਾਲਾ ਜੀ ਨੂੰ ਬੋਲੀਆਂ ਸੀ। ਜੇ ਚੱਲੇ ਓ ਸਰਹੰਦ ਨੂੰ ਤੁਸੀਂ ਪਿਆਰਿਓ, ਉਹਨਾਂ ਲਾਲਿਆਂ ਦੇ ਨਾਲ ਬਹਿ ਕੇ ਰਾਤ ਗੁਜ਼ਾਰਿਓ। ਮੈਂ ਖੜ੍ਹਾ ਉਡੀਕਾਂ ਕਰਦਾ ਸਿੰਘ ਸਰਦਾਰਾਂ ਨੂੰ, ਮੈਂ ਮਿਲਣਾ ਚਾਹੁੰਦਾ ਆਪਣੇ ਪੁੱਤ ਜੁਝਾਰਾਂ ਨੂੰ। ਤੇ ਮਤਲਬ ਉਹ ਲਾਈਨ ਕਿਤੇ ਨਾ ਕਿਤੇ ਅੱਜ ਮੇਰੇ ਦਿਮਾਗ ਦੇ ਵਿੱਚ ਵੱਜੀ। ਤੇ ਦਸੰਬਰ ਦੇ ਮਹੀਨੇ ਜਦੋਂ ਇਹ ਪੋਹ ਦੇ ਦਿਨ ਆਉਂਦੇ ਨੇ ਤੇ ਉਦੋਂ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਦਿਨ ਹੈ, ਇਹ ਬਹੁਤ ਜ਼ਿਆਦਾ ਯਾਦ ਕਰਨ ਵਾਲਾ ਦਿਨ ਹੈ। ਤੇ ਬਾਕੀ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਬਾਈ, ਤੇਈ, ਚੌਵੀ ਦੇ ਪਾਸ-ਪਾਸ ਜਿਹੜੀ ਕਿ ਸੇਵਾ ਚੱਲਣ ਵਾਲੀ ਹੈ। ਤੇ ਉਮੀਦ ਕਰਾਂਗੀ ਕਿ ਪਿਛਲੀ ਵਾਰ ਦੀ ਤਰ੍ਹਾਂ ਜਿਵੇਂ ਮੈਂ ਵੀਡੀਓਸ ਤੁਹਾਨੂੰ ਬਣਾ ਕੇ ਦਿਖਾਇਆ ਸੀ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਦਾ, ਤੇ ਇਸ ਵਾਰ ਵੀ ਉਮੀਦ ਕਰਾਂਗੀ ਕਿ ਉਹ ਵੀਡੀਓਸ ਮੈਂ ਤੁਹਾਡੇ ਨਾਲ ਅਪਡੇਟ ਕਰਾਂ ਔਰ ਤੁਸੀਂ ਵੀ ਦੇਖੋ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਕਿੰਨੀ ਰੌਣਕ ਹੁੰਦੀ ਹੈ ਤੇ ਕਿੰਨੀ ਦੁਨੀਆ ਦੀ ਜਿਹੜੀ ਕਿ ਮਤਲਬ ਦੁਨੀਆ ਉੱਥੇ ਪਹੁੰਚੀ ਹੁੰਦੀ ਹੈ ਬਾਬਾ ਜੀ ਦੇ ਪ੍ਰਚਾਰ ਸੁਣਨ ਲਈ, ਗੁਰਬਾਣੀ ਸੁਣਨ ਲਈ, ਸੇਵਾ ਲਈ। ਤੇ ਮੈਂ ਤਾਂ ਲੰਗਰ ਦੀ ਸੇਵਾ ਵੀ ਪਸੰਦ ਕਰਦੀ ਹਾਂ ਕਰਨਾ ਤੇ ਬਰਤਨਾਂ ਦੀ ਸੇਵਾ ਵੀ ਪਸੰਦ ਕਰਦੀ ਹਾਂ। ਔਰ ਸਭ ਤੋਂ ਵੱਡੀ ਗੱਲ ਕਿ ਬਹੁਤ ਜਿੱਦਾਂ ਗੁਰਭੈਣਾਂ ਵਗੈਰਾ ਜਿਸ ਤਰ੍ਹਾਂ ਸਮੇਂ ਦੇ ਨਾਲ ਮਿਲਦੀਆਂ ਨੇ ਤੇ ਉਹਨਾਂ ਦੇ ਨਾਲ ਮਤਲਬ ਕਹਿੰਦੇ ਇੱਕ ਸੇਵਾ ਦਾ ਆਨੰਦ ਵੱਖਰਾ ਹੀ ਆਉਂਦਾ ਹੈ, ਹੈ ਨਾ।
ਤੇ ਬਾਕੀ ਉਹ ਜਿਹੜਾ ਸ਼ਬਦ ਸੀ, ਉਹ ਮੈਂ ਚਾਹੁੰਦੀ ਤਾਂ ਤੁਹਾਨੂੰ ਪੂਰੀ ਟੋਨਸ ਦੇ ਨਾਲ ਸੁਣਾਉਂਦੀ, ਬਟ ਮੈਂ ਸਿਰਫ ਲਾਈਨਾਂ ਦੇ ਸਮੇਤ ਤੁਹਾਨੂੰ ਸੁਣਾਇਆ, ਕਿਉਂਕਿ ਤੁਸੀਂ ਸਾਰਿਆਂ ਨੇ ਉਹ ਬਾਬਾ ਜੀ ਦਾ ਜਿਹੜਾ ਸ਼ਬਦ ਸੀ, ਦਾਦਾ ਆਪਣਾ ਦਾਦੀ ਜੀ ਦਾ, ਉਹ ਤੁਸੀਂ ਸੁਣਿਆ ਹੀ ਹੋਏਗਾ, ਹੈ ਨਾ? ਤੇ ਬਾਕੀ ਥੋੜ੍ਹਾ ਕਿਚਨ ਦਾ ਕੰਮ ਰਿਪੇਅਰ ਕਰਨ ਤੋਂ ਬਾਅਦ ਅੱਜ ਸਾਨੂੰ ਪਿੰਡ ਚੋਂ ਹਾਲੋ ਆ ਚੁੱਕੀ ਹੈ। ਤੁਹਾਨੂੰ ਮੈਂ ਦਿਖਾਉਂਦੀ ਹਾਂ ਹਾਲੋ। ਤੇ ਤੁਹਾਨੂੰ ਮੈਂ ਦੱਸਿਆ ਸੀ ਕਿ ਉਹ ਬੰਦੇ ਨਾਲ ਗੱਲ ਕੀਤੀ ਸੀ ਹਾਲੋ ਬਾਰੇ ਵੀ। ਤੇ ਦੇਖੋ, ਅੱਜ ਉਹ ਵਿਚਾਰਾ ਖੇਤਾਂ 'ਚ ਕੰਮ ਕਰ ਰਿਹਾ ਸੀ ਤੇ ਹਾਲੋ ਨੂੰ ਦੇ ਕੇ ਗਿਆ। ਤੇ ਤੁਹਾਨੂੰ ਪਤਾ ਹੈ ਇਹ ਹਾਲੋ ਜਿਹੜੀ ਹੁੰਦੀ ਹੈ, ਹਾਲੋ ਤੇ ਇੱਕ ਹੁੰਦੀ ਨਾ ਜਿਹੜੀ ਸਾਗ ਵਿੱਚ ਪੈਂਦੀ ਹੈ, ਉਹ ਹਾਲੋ ਨਹੀਂ, ਇਹ I think ਕਿ ਬਾਥੋ ਹੈ। ਹੁਣ ਮੈਨੂੰ ਤੁਸੀਂ ਦੱਸਣਾ, ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਨੂੰ ਹਾਲੋ ਬੋਲਦੇ ਆ ਕਿ ਬਾਥੋ ਬੋਲਦੇ ਆ, ਪਰ ਜੋ ਵੀ ਬੋਲਦੇ ਆ, ਬਟ ਮੇਰੇ ਦਿਮਾਗ 'ਚ ਇੰਨਾ ਹੈ ਕਿ ਮੈਂ ਇੱਕ ਵਾਰ ਇਹਨੂੰ ਬਣਾ ਚੁੱਕੀ ਹਾਂ ਤੇ ਇਸ ਲਈ ਮੈਨੂੰ ਲੱਗਦਾ ਇਹ ਹਾਲੋ ਹੋ ਸਕਦੀ ਆ, ਬਾਥੋ ਤਾਂ ਮੈਕਸੀਮਮ ਸਾਗ ਦੇ ਵਿੱਚ ਪੈਂਦੀ ਹੈ। ਤੇ ਜਿਸ ਤਰ੍ਹਾਂ ਮੂਲੀਆਂ ਪਿੰਡ ਦੇ ਵਿੱਚੋਂ ਆਈਆਂ ਸੀ ਤੇ ਮੂਲੀਆਂ ਵੀ ਮੈਂ ਬਣਾ ਕੇ ਅੱਜ ਸਬਜ਼ੀ ਫਰੀ ਹੋ ਚੁੱਕੀ ਹਾਂ। ਤੇ ਹੁਣ ਜਿਹੜੀ ਪਤਾ ਨਹੀਂ ਬਾਥੋ ਹੈ ਕਿ ਹਾਲੋ ਆ, ਇਹ ਕਨਫਰਮ ਮੈਂ ਕਰਕੇ ਤੁਹਾਨੂੰ ਮੈਸੇਜ 'ਤੇ ਪਾਵਾਂਗੀ। ਤੇ ਕਿਉਂਕਿ ਹਾਲੋ ਤੇ ਵੇਖਿਆ ਜਾਵੇ ਸਾਗ ਦੇ ਵਿੱਚ ਪੈਂਦੀ ਹੈ ਔਰ ਜਿਹੜੀ ਬਾਥੋਂ ਆ ਉਹ ਨੋਰਮਲ ਵੀ ਅਸੀਂ ਆਲੂ ਪਾ ਕੇ ਬਣਾ ਸਕਦੇ ਹਾਂ। ਤੇ ਬਾਕੀ ਸਾਹਿਬਜ਼ਾਦਿਆਂ ਬਾਰੇ ਜਿਹੜੀ ਮੈਂ ਗੱਲਬਾਤ ਤੁਹਾਡੇ ਨਾਲ ਕੀਤੀ ਸਾਂਝੀ, ਉਸ ਤਰੀਕ ਨੂੰ ਯਾਦ ਰੱਖਣਾ ਮਨ ਦੇ ਵਿੱਚ ਤੇ ਜਿਹੜੇ ਆਪਣਾ ਛੇ ਤੋਂ ਸੱਤ ਤਰੀਕ ਤੋਂ ਜਿਹੜੇ ਦਿਨ ਉਹਨਾਂ ਦੇ ਸਟਾਰਟਸ ਹੋ ਜਾਣੇ ਆ, ਤੇ ਉਸ ਚੀਜ਼ ਨੂੰ ਆਪਣੀ ਲਗਨ ਦੇ ਵਿੱਚ ਰੱਖਣਾ ਕਿ ਇਹ ਜਿਹੜੇ ਸਖਤਾਈ ਵਾਲੇ ਦਿਨ ਹੈ, ਆਪਣੇ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ। ਸੋ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਮੈਂ ਚਾਹੁੰਦੀ ਤਾਂ ਹਲਕਾ ਜਿਹਾ ਵੀਡੀਓਸ ਹੋਰ ਵੀ ਬਣਾ ਸਕਦੀ ਹਾਂ, ਬਟ ਵੀਡੀਓਸ ਦਾ ਜਿਹੜਾ ਕਿ ਮੇਨ ਮਕਸਦ ਜਿਹੜਾ ਕਿ ਮੈਂ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਦੱਸਣਾ ਸੀ ਤੁਹਾਨੂੰ, ਇਹ ਮੈਂ ਦੱਸ ਚੁੱਕੀ ਹਾਂ। ਤੇ ਬਾਕੀ ਤੁਸੀਂ ਜਿੱਥੇ ਵੀ ਹੋ ਵਧੀਆ ਵਧੀਆ ਰਵੋ, ਤੰਦਰੁਸਤ ਰਵੋ, ਪਰਿਵਾਰ ਸਮੇਤ ਠੀਕ ਠਾਕ ਰਵੋ। ਤੇ ਉਮੀਦ ਕਰਦੀ ਰਵਾਂਗੀ ਕਿ ਮੇਰਾ ਹਰ ਇੱਕ ਫੇਸਬੁੱਕ ਵੀਡੀਓਸ ਜਿਹੜਾ ਕਿ ਅਪਡੇਟ ਹੁੰਦਾ ਰਹੇ ਔਰ ਤੁਹਾਡੇ ਨਾਲ ਮੈਂ ਇਸ ਤਰ੍ਹਾਂ ਹੀ ਮਿਲਦੀ ਰਵਾਂ। ਸੋ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।